ਉਹ ਤਰ੍ਹਾਂ ਹਰਮਨ ਗੱਲ ਤੇ ਸਹੀ ਆ, ਲੜਾਈ ਤੇ ਲੱਸੀ ਜਿੰਨੀ ਵਧਾਈ ਜਾਓ ਓਨੀ ਵਧੀ ਜਾਂਦੀ ਆ।
ਹੂੰ। ਸਹੀ ਗੱਲ ਆ।
ਤੇ ਐਵੇਂ ਲੜ ਲੜ ਕੇ ਤੇ ਆਪਣਾ ਵੀ ਖਪਾ ਤੇ ਦੂਜਿਆਂ ਦਾ ਵੀ ਖਪਾ।
ਉਹੋ ਹੀ ਨਾ, ਉਹ ਤੇ ਮੈਂ ਤੁਹਾਨੂੰ ਕਹਿਣ ਡਈ ਆ।
ਗੱਲ ਤੇ ਤੂੰ ਗੱਲ ਸਹੀ ਕੀਤੀ ਆ।
ਹਾਂ।
ਹੁਣ ਫਿਰ ਕੀ ਕੀਤਾ ਜਾਵੇ, ਜਿਹੜੀਆਂ ਗਲਤੀਆਂ ਹੋ ਗਈਆਂ ਵਾ ਉਹ ਤਾਂ ਨਹੀਂ ਹੁਣ ਆਪਾਂ ਸੁਧਾਰ ਸਕਦੇ ਵੀ।
ਆਹੋ। ਚਲੋ ਜੋ ਵੀ ਆ ਹੁਣ ਮਿੱਟੀ ਪਾਈਏ, ਜੋ ਵੀ ਹੋ ਗਿਆ ਹੋ ਗਿਆ, ਹੁਣ ਅੱਗੇ ਤੋਂ ਧਿਆਨ ਰੱਖੀਏ ਤੇ ਉਹ ਚੰਗਾ ਵਾ।
ਹੂੰ।
ਕਿਉਂਕਿ ਏਦਾਂ ਫਿਰ ਸਾਰੇ ਪਰੇਸ਼ਾਨ ਹੁੰਦੇ ਆ। ਹੁਣ ਤੁਹਾਡੇ ਮੰਮੀ ਵੀ ਏਦਾਂ ਆਏ ਹੁਣ ਤੇ ਉਹਨਾਂ ਨੂੰ ਵੀ ਟੈਨਸ਼ਨ ਹੋਣੀ ਆ ਕਿ ਪਤਾ ਨੀ ਕੀ ਗੱਲ ਕਰਨੀ ਆ ਜਿੱਦਾਂ ਮੰਮੀ ਨੇ ਫੋਨ।
ਆਹੋ ਕਿ ਉਹਨੇ ਤੇ ਵਿਚਾਰੀ ਨੇ ਮੈਨੂੰ ਦੱਸਿਆ ਹੀ ਨਾ ਵੀ ਰਾਤ ਸਾਰੀ ਕਿੱਦਾਂ ਉਹਦੀ ਲੰਘੀ ਹੋਣੀ ਟੈਨਸ਼ਨ ਦੇ ਨਾਲ।
ਹਾਂ। ਹੋਰ ਕੇ ਧਿਆਨ ਹੋ ਜਾਂਦਾ ਵਾ ਭਾਵੇਂ ਜਿੱਦਾਂ ਮਰਜ਼ੀ ਆ।
ਚੱਲ ਹੁਣ ਗਾਂਹ ਤੋਂ ਬੰਦਾ ਧਿਆਨ ਰੱਖੇ, ਹੋਰ ਕੀ ਕਰਨਾ ਵਾ।
ਆਹੋ ਕੇ।
ਚੱਲ ਕੋਈ ਨੀ, ਕਰਦੇ ਆ ਕੋਈ ਨਾ ਕੋਈ,
ਹੂੰ।
ਕਰਦੇ ਮੰਮੀ ਨਾਲ ਵੀ ਗੱਲ। ਆ ਜਾ ਫੇਰ ਕਰੀਏ।
ਆਹੋ ਮੰਮੀ ਨਾਲ ਕਰ ਲੈਣੇ ਚੱਲ। ਤੁਹਾਡਾ ਦੀ ਮੰਮੀ ਨੂੰ ਸੱਦ ਲਿਆ ਤੇ।
ਆਹੋ, ਮੈਂ ਕਿਹਾ ਓਦਾਂ ਤੇ ਇਹਨੇ ਸੁਧਰਨਾ ਨੀ, ਆ ਗਈ ਆ।
ਨਾ ਮੰਮੀ, ਇਹ ਤੁਸੀਂ ਬੜਾ ਚੰਗਾ ਕੀਤਾ ਅੱਜ।
ਤੇ ਕੀ ਹੋ ਗਿਆ?
ਕੀ ਹੋ ਗਿਆ? ਨਹੀਂ ਤਾਂ ਤੁਹਾਨੂੰ ਮੈਂ ਇੰਨੀ ਸਿੱਧਰੀ ਸਮਝਦੀ ਸੀਗੀ ਵੀ ਇਹ ਬੜੀ ਚੰਗੀ, ਇਹ ਨੀ ਕੁਛ ਕਹਿੰਦੀ।
ਸਿੱਧਰੀ ਦਾ ਕੀ ਮਤਲਬ ਹੋਇਆ ਭਲਾ?
ਤੂੰ ਨਾ ਵਿੱਚ ਭੌਂਕ, ਤੇਰੇ ਨਾਲ ਨੀ ਮੈਂ ਗੱਲ ਕਰਨ ਡਈ।
ਕਿਉਂ ਨਾ ਭੌਂਕ ਭਲਾ?
ਤੂੰ ਥੋੜਾ ਤੂੰ ਥੋੜਾ ਜਿਹਾ
ਮੈਂ ਗੱਲ ਕਰਨ ਡਈ ਮੰਮੀ ਦੇ ਨਾਲ।
ਹੂੰ।
ਤੂੰ ਥੋੜਾ ਜਿਹਾ ਆਪਣਾ ਮੂੰਹ ਸੰਭਾਲ ਕੇ ਬੋਲਿਆ ਕਰ।
ਭੌਂਕ ਭਾਂਕ ਦਾ ਮਤਲਬ ਕੀ ਭਲਾ?
ਨਹੀਂ, ਤੂੰ ਚੁੱਪ ਕੀਤੀ ਰਹਿ।
ਕਿਉਂ ਚੁੱਪ ਰਵਾਂ?
ਚੁੱਪ ਕਰ, ਚੁੱਪ ਕਰ ਨੀ ਤੂੰ।
ਨਹੀਂ, ਮੈਨੂੰ ਇਹ ਦੱਸੋ ਵੀ ਤੁਹਾਡਾ ਕੀ ਮਤਲਬ ਆ ਮੇਰੇ ਪੇਕਿਆਂ ਤਾਈਂ ਪਹੁੰਚਣ ਦਾ?
ਤੇ ਕਿਹਨੂੰ ਦੱਸਣਾ ਸੀ ਫਿਰ?
ਕਿਹਨੂੰ ਦੱਸਣਾ ਸੀ? ਮੇਰੇ ਨਾਲ ਗੱਲ ਕਰਦੇ ਹਾਂ।
ਸੋਨੂੰ ਦੀ ਤੂੰ ਨੀ ਮੰਨਦੀ, ਬੀਬੀ ਦੀ ਤੂੰ ਨੀ ਮੰਨਦੀ, ਮੇਰੀ ਤੂੰ ਨੀ ਮੰਨਦੀ, ਤੇ ਕਿਹਨੂੰ ਦੱਸਦੇ ਦੱਸ ਨਾ।
ਨੀ ਕੀ ਗੋਲੀ ਵੱਜ ਗਈ ਸੀਗੀ ਤੁਹਾਨੂੰ?
ਗੋਲੀ ਸਾਰੀ ਦਿਹਾੜੀ ਤੇ ਤੂੰ ਗੋਲੀ ਮਾਰਦੀ ਰਹੀ, ਹੋਰ ਕਿੱਦਾਂ ਮਾਰਨੀ ਆ?
ਸਾਰਾ ਦਿਨ ਤੇ ਮੈਂ ਕੰਮ ਕਰਦੀ ਰਹਿਨੀ ਆ ਤੇ ਤਾਂ ਵੀ ਚੁੱਕ ਕੇ ਫੋਨ ਮੇਰੀ ਮਾਂ ਤਾਂ ਹੀ ਲਾਤਾ।
ਤੇ ਕ- ਤੇ ਕੰਮ ਕਰਨਾ ਨੀ, ਕੰਮ ਸਾਨ ਕੀਤਾ ਕਰਨਾ ਕਿਸੇ ਨੂੰ?
ਸਾਨ ਨੀ ਨਾ ਕਰਨਾ ਤੇ ਫਿਰ ਮੈਂ ਕੰਮ ਕਰਦੀ ਆ ਤੇ ਮੇਰੇ ਪੇਕਿਆਂ ਦਾ ਹੀ ਪਹੁੰਚਾਉਣ ਦੀ ਨੀ ਕਿ ਇਹ ਗੱਲਾਂ ਨੀ ਤੁਸੀਂ ਦੱਸਦੇ ਵੀ ਸਾਰਾ ਦਿਨ ਲੱਗੀ ਵੀ ਰਹਿੰਦੀ ਆ।
ਹੂੰ। ਮੈਂ ਦੱਸਣੀ ਆ, ਮੈਂ ਉਹਨੂੰ ਇਹ ਵੀ ਕਿਹਾ, ਮੈਂ ਸਾਰਾ ਦਿਨ ਕੰਮ ਵੀ ਕਰਦੀ, ਸਾਰੇ ਕੰਮ ਕਰਦੀ, ਪਰ ਇਹਦਾ ਜ਼ਬਾਨ ਨੀ ਚੰਗੀ, ਲੜਦੀ ਆ ਇਹ ਬੜਾ।
ਅੱਛਾ, ਆਪਣੀ ਕੁੜੀ ਨੂੰ ਨਾ ਸਮਝਾ ਲਿਓ।
ਆਹੋ, ਇਹਨੂੰ ਵੀ ਸਮਝਾਇਆ ਵਾ।
ਭੌਂਕਦੀ ਭਾਂਕਦੀ ਤੇ ਨੀ ਨਾ ਦੱਸਦੇ ਅਸੀਂ।
ਆਹੋ।
ਤੂੰ ਚੁੱਪ ਹੀ ਕੀਤੀ ਰਹਿ।
ਕਿਉਂ ਚੁੱਪ ਰਵਾਂ ਭਲਾ? ਤੇਰਾ ਕੀ ਮਤਲਬ ਆ ਕੇ ਏਦਾਂ ਲੜਨ ਦਾ?
ਗਿੱਠ ਲੰਮੀ ਜ਼ਬਾਨ ਵਾ ਤੁਹਾਡੀ ਤੇ ਜਦੋਂ ਵੇਖੋ ਦਿਵਾਲੇ ਹੁੰਦੀਆਂ ਰਹਿਣਗੀਆਂ।
ਕਿਹਦੇ ਦੁਆਲੇ ਹੁੰਦੀ?
ਤੇਰੀ ਕਿਹੜੀ ਘੱਟ ਵਾ? ਜੇ ਸੋਨੂੰ ਤੈਨੂੰ ਸਮਝਾਉਂਦਾ ਤੂੰ ਤਾਂ ਨੀ ਸਮਝਦੀ।
ਨਹੀਂ, ਤੁਹਾਡਾ ਕੀ ਮਤਲਬ ਬਣਦਾ ਉਹਨੂੰ ਫੋਨ ਲਾ ਕੇ ਸੱਦਣ ਦਾ? ਉਹ ਵਿਚਾਰੀ ਤੁਹਾਨੂੰ ਅੱਗੇ ਪਤਾ ਭਲਾ ਵੀ ਚੰਗੇ ਭਲੀ ਬਿਮਾਰ ਰਹਿੰਦੀ ਆ।
ਮੈਂ ਸੱਦਿਆ ਜਾ, ਨਹੀਂ ਜਾ ਸੱਦਿਆ ਹੀ ਆ, ਕਰ ਲਾ ਜੋ ਤੇਰੇ ਕੋਲ ਹੁੰਦਾ।
ਜੇ ਉਹਨੂੰ ਟੈਨਸ਼ਨ ਦੇ ਨਾਲ ਟੈਨਸ਼ਨ ਦੇ ਨਾਲ ਰਾਹ 'ਚ ਕੁਛ ਹੋ ਜਾਂਦਾ ਤੇ ਫਿਰ ਤੇ ਜ਼ਿੰਮੇਵਾਰੀ ਚੁੱਕਦੇ ਜੇ?
ਤੇ ਜੇ ਤੈਨੂੰ ਇੰਨਾ ਫਿਕਰ ਵਾ ਤੇ ਤੂੰ ਲੜਦੀ ਕਿਉਂ ਆ?
ਮੈਂ ਤੇ ਆਖਾਂ ਵੀ ਉਸ ਤਰ੍ਹਾਂ ਮਿਲਣ ਆਉਣ ਡਈ, ਮੇਰੇ ਤੇ ਚੋਰੀ ਪਤਾ ਹੀ ਨਹੀਂ ਕਿਹੜੇ ਵੇਲੇ ਤੁਹਾਡਾ ਵੀ ਉਹਨੂੰ ਫੋਨ ਲਾ ਦਿੱਤਾ ਵਾ।
ਮੈਂ ਹੁਣ ਤੇ ਉਹਨੂੰ ਦੱਸਿਆ ਵਾ ਭੈਣ ਜੀ ਨੂੰ, ਹੁਣ ਮੈਂ ਤੇਰੇ ਡੈਡੀ ਨੂੰ ਦੱਸਣਾ ਹੁਣ ਜਿੱਦਣ ਕੋਈ ਗੱਲ ਹੋਈ। ਜਦੋਂ ਤੂੰ ਆਖੇ ਨੀ ਲੱਗਣਾ।
ਮੈਨੂੰ ਇਹੋ ਜਿਹੀਆਂ ਧਮਕੀਆਂ ਦੇਣ ਦੀ ਜ਼ਰੂਰਤ ਨਹੀਂ ਆ।
ਆਹੋ, ਜਦੋਂ ਤੂੰ ਸੁਧਰਨਾ ਹੀ ਨਹੀਂ ਤੇ।
ਜਦੋਂ ਵੇਖੋ ਤੁਹਾਡਾ ਇਹੋ ਹਾਲ ਰਹਿੰਦਾ ਵਾ।
ਤੇ ਤੇਰੇ ਘਰਦਿਆਂ ਨੂੰ ਦੱਸਣਾ ਹੋਰ
ਜੇ ਉਹਨੂੰ ਕੁਛ ਹੋ ਜਾਂਦਾ ਨਾ ਤੇ ਛੱਡਦੀ ਮੈਂ ਤੁਹਾਨੂੰ ਨਾ ਕਿਸੇ ਨੂੰ।
ਕੁਛ ਨੀ ਹੁੰਦਾ।
ਤੇ ਤੇਰੇ ਘਰਦਿਆਂ ਨੂੰ ਦੱਸਣਾ ਹੋਰ ਤੇਰੇ ਪਿੰਡ ਦੇ ਮੈਂਬਰ ਸਰਪੰਚ ਨੂੰ ਦੱਸੀਏ ਜਾ ਕੇ ਵੀ ਆਹ ਕੁਛ ਕਰਦੀ ਏ।
ਦੱਸੀ ਜਾਓ, ਮੈਂ ਨੀ ਡਰਦੀ ਘਰਦਿਆਂ ਤੋਂ।
ਨਹੀਂ ਡਰਦੀ ਤੇ ਫਿਰ ਹੁਣ ਕਾਹਤੋਂ ਆਹ ਰੌਲਾ ਪਾਇਆ?
ਤੇ ਆਹੋ।
ਨਹੀਂ ਰੌਲਾ ਤੇ ਮੈਂ ਪਾਉਣਾ, ਉਹ ਮੈਨੂੰ ਤੇ ਬਾਅਦ ਚ ਪਤਾ ਲੱਗਾ ਵੀ ਉਹ ਵਿੱਚ
ਨਹੀਂ ਫੇਰ ਕਮਾਈ ਮੈਂ ਕਰਦੀ ਆ ਮੰਮੀ ਡੈਡੀ ਨਾ ਦੱਸੀ ਹੁਣ।
ਆਹੋ,
ਨਹੀਂ ਮੈਨੂੰ ਤੇ ਬਾਅਦ ਚ ਪਤਾ ਲੱਗਾ ਵੀ ਉਹ ਵਿਚਾਰੀ ਇੰਨੀ ਟੈਨਸ਼ਨ ਦੇ ਵਿੱਚ ਆਈ। ਚੰਗਾ ਭਲਾ ਪਤਾ ਵੀ ਉਹ ਠੀਕ ਨਹੀਂ ਰਹਿੰਦੀ।
ਤੈਨੂੰ ਕਿਸੇ ਦਾ ਕੀ ਫਿਕਰ ਵਾ, ਠੀਕ ਨਾ ਨਾ ਠੀਕ ਨਾ, ਤੈਨੂੰ ਤਾਂ ਲੜਾਈ ਨਾ ਮਤਲਬ ਵਾ ਬਸ। ਹੁਣ ਫੇਰ ਨਾ ਕੋਈ ਗੱਲ ਨਾ ਕੋਈ ਬਾਤ, ਹੁਣ ਫੇਰ ਲੜਨ ਆ ਗਈ।
ਕਪੱਤ ਪਾਉਣ
ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਤੁਹਾਡੇ ਨਾਲ ਕਿੱਦਾਂ ਗੱਲ ਕਰਾਂ।
ਤੈਨੂੰ ਨੀ ਆਉਣੀ।
ਤੁਹਾਡੇ ਨਾਲ ਤੇ ਸਿੱਧੀ ਵੀ ਗੱਲ ਕਰਾਂ ਨਾ ਤੇ ਤੁਹਾਨੂੰ ਲੜਾਈ ਲੱਗਦੀ ਆ।
ਚੱਲ ਜਾ ਜਾ ਕੇ ਕੰਮ ਕਰ ਆਪਣਾ।
ਕਰਨਾ ਹੀ ਪੈਣਾ ਵਾ, ਤੁਹਾਡੇ ਲਾਗੇ ਤੇ ਬਹਿਣਾ ਹੀ ਫਜ਼ੂਲ ਵਾ।
ਤੁਰੀ ਜਾ ਪਰਾਂ।
ਕਾਹਦੀ ਕਾਵਾਂ ਰੌਲੀ ਪਾਈ ਆ ਹੈਂ?
ਕਾਵਾਂ ਰੌਲੀ ਕਾਹਦੀ ਪਾਉਣੀ, ਇਹਦੀ ਮੰਮੀ ਨੂੰ ਸੱਦਿਆ ਸੀ ਹਾਰ ਕੇ ਮੈਂ।
ਹਾਂ।
ਤੂੰ ਤੇ ਘਰ ਕਰਨੀ ਸੀ ਕੱਲ, ਤੇ ਉਹਨੂੰ ਮੈਂ ਕਿਹਾ ਵੀ ਇਹਨੂੰ ਸਮਝਾਓ ਕੁਛ, ਤੇ ਉਹ ਸਮਝਾ ਕੇ ਗਈ।
ਅੱਛਾ। ਹਾਂ।
ਇਹ ਆਂਦੀ ਨਹੀਂ ਮੈਂ ਅੱਗੇ ਤੋਂ ਏਦਾਂ ਕਰਦੀ, ਤੇ ਹੁਣ ਫੇਰ ਅਸੀਂ ਦੋਵੇਂ ਜਣੀਆਂ ਇੱਥੇ ਬੈਠੀਆਂ ਸੀ ਤੇ ਅਸੀਂ ਤਾਂ ਆਪੋ ਵਿੱਚ ਓਦਾਂ ਸਰਸਰੀ ਗੱਲਾਂ ਕਰਨ ਡਈਆਂ, ਤੇ ਫੇਰ ਆ ਗਈ ਆ ਕੇ ਇਹ ਤੁਸੀਂ ਇਹ ਮੇਰੀ ਮੰਮੀ ਨੂੰ ਕਿਉਂ ਸੱਦਿਆ, ਮੇਰੀ ਮੰਮੀ ਨੂੰ ਕਿਉਂ ਸੱਦਿਆ? ਮੈਂ ਕਿਹਾ ਕਿਹਨੂੰ ਸੱਦਦੇ ਫਿਰ?
ਆਪ ਕਿਹਨੂੰ ਸੱਦਦੇ ਸੀ ਤੇਰੀ?
ਹਾਂ ਬੀਬੀ ਨੇ ਸਮਝਾਇਆ, ਮੈਂ ਸਮਝਾਇਆ, ਸੋਨੂ ਨੇ ਸਮਝਾਇਆ ਤੈਨੂੰ, ਤੂੰ ਤਾਂ ਸਮਝਦੀ ਨਹੀਂ ਆ, ਤੇ ਫੇਰ ਹੁਣ ਬੀ- ਮੰਮੀ ਨੂੰ ਸੱਦਣਾ, ਕਿਹਨੂੰ ਸੱਦਣਾ ਸੀ?
ਆਪ ਹੀ ਉਹਨੂੰ ਸੱਦਣਾ, ਕਿਹਨੂੰ ਸੱਦਣਾ ਸੀ?
ਹਾਂ ਹੈ ਗੱਲ ਰੌਲੀ ਪਾਉਣ ਡਈ ਉਹ।
ਜਾਣ ਕੇ ਪਾਉਂਦੀ ਰੌਲੀ ਕਿ ਇਹ ਨਿਆਣੀ ਨੇ ਇਸ ਤਰ੍ਹਾਂ ਵੀ ਭਰ ਕੇ ਆਪਣੇ ਘਰ ਚਲੀਆਂ ਜਾਣਾ, ਇਹਨੇ ਕਿਹੜਾ ਬਹਿ ਰਹਿਣਾ ਵਿਚਾਰੀ ਨੇ।
ਹਾਂ। ਉਹ ਨੀ ਸਮਝਦੀ ਕੁਛ ਵੀ ਇਹਨਾਂ ਗੱਲਾਂ ਨੂੰ।
ਹੈਂ? ਇਹਦੇ ਮਗਰ ਹੀ ਪਈ ਆ।
ਹਾਂ
ਜ਼ਬਾਨ ਹੀ ਬੀਬੀ ਵਧਾਈ ਇਹਨੇ ਜਿਆਦੀ।
ਕੀ ਪਤਾ ਹੁਣ ਉਹ ਬਥੇਰਾ ਸਮਝਾਉਂਦੇ ਆ, ਨਹੀਂ ਸਮਝਦੀ, ਕੀ ਕਰੀਏ ਫਿਰ ਹੁਣ?
ਹੁਣ ਆਖਰੀ ਹੱਲ ਹੀ ਇਹਦੀ ਮੰਮੀ ਨੂੰ ਵੀ ਸੱਦ ਕੇ ਵੇਖ ਲਿਆ। ਹੁਣ ਆਂਦੀ ਹਾਂ ਜਾਂ ਤੁਸੀਂ ਮੇਰੀ ਮੰਮੀ ਨੂੰ ਕਿਉਂ ਸੱਦਿਆ ਵਾ?
ਤੇ ਕਿਹਨੂੰ ਸੱਦਣਾ ਸੀ?
ਕਿਹਨੂੰ ਮੈਂ ਉਹ ਆਖਿਆ, ਮੈਂ ਕਿਹਾ ਤੇਰੇ ਪਿੰਡ ਦੇ ਮੈਂਬਰ ਸਰਪੰਚ ਸੱਦੀ ਆ ਹੁਣ ਦੱਸ।
ਆਂਦੀ ਮੈਂ ਨੀ ਇਹ ਕਿਸੇ ਕੋਲ ਡਰਦੀ, ਤੇ ਮੈਂ ਫੇਰ ਤਰਲੇ ਕੋ ਲੈਨੀ ਆ ਵੀ ਮੇਰੇ ਸੱਦੋ ਨਾ।
ਸੱਦੋ ਨਾ ਤੇ ਇਸ ਤਰ੍ਹਾਂ ਮਗਰ ਪਈ ਰਵਾਂ,
ਆਹੋ,
ਆਹੋ
ਲੋਕਾਂ ਨੂੰ ਤਮਾਸ਼ਾ ਦਿਖਾ ਲਾਂ।
ਉਹੀ ਨਾ, ਲੋਕੀ ਕੰਧਾਂ ਤੇ ਚੜ ਚੜ ਵੇਂਹਦੇ ਕਿ ਕੀ ਹੋਣ ਡਿਆ ਇਹਨਾਂ ਦੇ ਘਰ, ਸ਼ਰਮ ਆਉਂਦੀ ਆ।
ਤੇ ਵੇਖਣਾ ਹੀ ਆ ਲੋਕਾਂ ਨੇ ਤਮਾਸ਼ਾ।
ਇਹਨੂੰ ਆਪਣੇ ਆਪ ਨੀ ਸਮਝ ਆਉਂਦੀ।
ਤਮਾਸ਼ਾ ਲਾਇਆ ਤੇ ਵੇਂਹਦੇ ਲੋਕੀ।
ਇਹ ਨੀ ਆਖੇ ਲੱਗਦੀ, ਜੋ ਮਰਜ਼ੀ ਕਰੀ ਜਾ।
ਲੋਕੀ ਤੇ ਇੱਕ ਗੱਲ ਦੀ ਤੇ ਵੱਡੀ ਸਾਰੀ ਬਣਾ ਦਿੰਦੇ ਆ।
ਕੀ ਪਤਾ ਇਹ ਵਿਚੋਲੇ ਨੇ ਕਿੱਥੋਂ ਸਾਡੇ ਕਰਮਾਂ 'ਚ ਰੱਖੀ ਸੀ।
ਉਦੋਂ ਤੇ ਆਂਦਾ ਸੀ ਬੜੀ ਚੰਗੀ ਬੜੀ ਚੰਗੀ ਸਾ- ਸਾਰੇ ਬੰਨੇ।
ਸਾਰੇ ਸਿਫਤਾਂ ਕਰਦੇ ਸੀ।
ਆਹੋ।
ਚਲੋ ਵੇਖਾਂਗੇ ਹੁਣ।
ਹਾਏ ਰੱਬਾ, ਕੀ ਸੋਚਿਆ ਸੀਗਾ ਤੇ ਕੀ ਹੁੰਦਾ ਜਾਂਦਾ ਵਾ। ਮੈਂ ਵੀ ਨਾ ਮੈਨੂੰ ਇਦਾਂ ਲੱਗਦਾ ਵੀ ਕੁਝ ਜ਼ਿਆਦਾ ਹੀ ਬੋਲ ਜਾਂਦੀ ਆ। ਇਹਨਾਂ ਨੇ ਤੇ ਕੱਲ ਨੂੰ ਵਿਚਾਰੀਆਂ ਨੇ ਵਿਆਹ ਕੇ ਆਪਣੇ ਘਰ ਚਲ ਜਾਣਾ ਵਾ, ਤੇ ਮੈਂ ਵੀ ਐਵੇਂ ਫਾਲਤੂ ਤੇ ਲੜਦੀ ਰਹਿੰਦੀ, ਮੁੜ ਕੇ ਮੈਂ ਇਕੱਲੀ ਰਹਿ ਜਾਣਾ ਫਿਰ ਵੀ, ਫਿਰ ਮਿਲਣ ਨੂੰ ਤਰਸਿਆ ਕਰਨਾ।
ਚੱਲ ਹੈ ਤੇ ਸਹੀ ਆ ਹੁਣ, ਪਰ ਹੁਣ ਕੀ ਕਰਾਂ ਵੀ।
ਕੀ ਕਰਨ ਡਈ ਭਾਬੀ?
ਕੁਛ ਨੀ, ਮੈਂ ਵੀ ਲੱਗੀ, ਮੈਂ ਕੀ ਬਣਾਉਣਾ ਹੁਣ।
ਅੱਛਾ।
ਹਾਂ।
ਹੋਰ ਕੁਛ ਸੋਚਿਆ ਫਿਰ?
ਕੀ?
ਯਾਰ ਮੈਂ ਸੋਚਣ ਡਈ ਸੀ ਕਿ ਆਪਾਂ ਬਹੁਤ ਗਲਤ ਕਰਨ ਡੇ ਵੈਸੇ।
ਆਹ ਸੋਚਣ ਤੇ ਮੈਂ ਵੀ ਇਹੋ ਹੀ ਡਈ ਸੀਗੀ।
ਹਨਾ?
ਹਾਂ।
ਇੱਕ ਪਾਸੇ ਵਿਚਾਰਾ ਵੀਰ ਵੀ ਦੁਖੀ ਹੁੰਦਾ, ਉਹਨੇ ਬਾਹਰ ਦੇ ਵੀ ਕੰਮ ਕਰਨੇ ਹੁੰਦੇ ਆ, ਤੇ ਉੱਤੋਂ ਵਿਚਾਰਾ ਸਾਡਾ ਕਰਕੇ ਐਵੇਂ ਫਿਰ ਪਰੇਸ਼ਾਨ ਹੁੰਦਾ ਉਹ ਵੀ।
ਹੈ ਤੇ ਸਹੀ ਆ, ਐਵੇਂ ਅਸੀਂ ਸਾਰਾ ਦਿਨ ਲਾਲਾ ਲਾਲਾ ਕਰਦੀਆਂ ਰਹਿੰਦੀਆਂ ਵਾ।
ਗਲਤੀਆਂ ਵੀ ਸਾਡੀਆਂ ਵਾ, ਅਸੀਂ ਗਲਤੀਆਂ ਕੀਤੀਆਂ ਸਭ ਤੋਂ ਵੱਧ।
ਗਲਤੀਆਂ ਵੀ ਅਸੀਂ ਕਰਨੀਆਂ ਤੇ ਭੁਗਤਣੀਆਂ ਉਹਨਾਂ ਨੂੰ ਪੈਂਦੀਆਂ।
ਹੂੰ ਹੋਰ ਕੇ।
ਮੈਨੂੰ ਵੀ ਅੱਜ ਉਸ ਤਰ੍ਹਾਂ ਬੜਾ ਦੁੱਖ ਲੱਗਾ ਜਦੋਂ ਮੰਮੀ ਨੇ ਫੋਨ ਲਾ ਕੇ ਮੰਮੀ ਨੂੰ ਸੱਦਿਆ ਪੈਰ ਤੇ ਵੀ ਆਓ ਏਦਾਂ ਆ, ਉਹ ਵਿਚਾਰੀ ਆਂਦੀ ਮੈਂ ਇੰਨੀ ਟੈਨਸ਼ਨ ਚ ਆਈ।
ਹੂੰ
ਇਸੇ ਕਰਕੇ ਗੁੱਸੇ 'ਚ ਮੇਰੇ ਕੋਲ ਮੰਮੀ ਨੂੰ ਵੀ ਵੱਧ ਘੱਟ ਬੋਲਿਆ ਗਿਆ ਅੱਜ।
ਹਾਂ ਹੋਰ ਕੇ।
ਤੇ ਦੁੱਖ ਜਿਹਾ ਤੇ ਬੜਾ
ਨਾਲੇ ਭਾਵੇਂ ਜਿੱਦਾਂ ਮਰਜ਼ੀ ਆ, ਬੇਇੱਜ਼ਤੀ ਤੇ ਹੁਣ ਆਪਣੇ ਆਪਣੇ ਘਰਦਿਆਂ ਦੀ ਆ ਇਸ ਗੱਲ 'ਚ।
ਹੈ ਤੇ ਆਪਣੀ ਆ, ਆਂਢ ਗੁਆਂਢ ਨਾਲੇ ਗੱਲਾਂ ਕਰਦਾ, ਨਾਲੇ ਕੰਧਾਂ ਨਾਲ ਲੱਗ ਲੱਗ ਸੁਣਦਾ।
ਹੂੰ ਹੋਰ ਕੇ।
ਚੱਲ ਹੁਣ ਕੀ ਕਰ ਲੈਣਾ, ਜੋ ਹੋ ਗਿਆ ਹੋ ਗਿਆ।
ਹਾਂ।
ਹੁਣ ਚੱਲ ਅੱਗੇ ਤੋਂ ਬੰਦਾ ਧਿਆਨ ਰੱਖੇ, ਹੋਰ ਕੀ ਆ।
ਆਹੋ ਕੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਤੁਸੀਂ ਵੀ ਐਡਜਸਟ ਕਰਿਓ ਥੋੜਾ ਬਹੁਤਾ ਤੇ ਮੈਂ ਵੀ ਕਰੂੰਗੀ।
ਚੱਲ ਵੇਹਨੇ ਆ ਕੀ ਬਣਦਾ ਹੁਣ।
ਹਨਾ।
ਕੀ ਕਰਨ ਡੇ ਹੁਣ?
ਕੁਛ ਨੀ, ਬੈਠੇ ਸੀਗੇ, ਉਹ ਗੱਲਾਂ ਕਰਨ ਡੇ ਤੇ ਮੈਂ ਕਿਹਾ ਚੱਲ ਭਾਬੀ ਨਾਲ ਗੱਲ ਕਰਦੀ ਸੀ ਇੱਕ ਵਾਰ।
ਅੱਛਾ। ਉਹ ਤਰ੍ਹਾਂ ਹਰਮਨ ਗੱਲ ਤੇ ਸਹੀ ਆ, ਲੜਾਈ ਤੇ ਲੱਸੀ ਜਿੰਨੀ ਵਧਾਈ ਜਾਓ ਓਨੀ ਵਧੀ ਜਾਂਦੀ ਆ।
ਹੂੰ ਸਹੀ ਗੱਲ ਆ।
ਤੇ ਐਵੇਂ ਲੜ ਲੜ ਕੇ ਤੇ ਆਪਣਾ ਵੀ ਖਪਾ ਤੇ ਦੂਜਿਆਂ ਦਾ ਵੀ ਖਪਾ।
ਉਹੋ ਹੀ ਨਾ, ਉਹ ਤੇ ਮੈਂ ਤੁਹਾਨੂੰ ਕਹਿਣ ਡਈ ਆ।
ਗੱਲ ਤੇ ਤੂੰ ਗੱਲ ਸਹੀ ਕੀਤੀ ਆ।
ਹਾਂ।
ਹੁਣ ਫਿਰ ਕੀ ਕੀਤਾ ਜਾਵੇ, ਜਿਹੜੀਆਂ ਗਲਤੀਆਂ ਹੋ ਗਈਆਂ ਵਾ ਉਹ ਤਾਂ ਨਹੀਂ ਹੁਣ ਆਪਾਂ ਸੁਧਾਰ ਸਕਦੇ ਵੀ।
ਆਹੋ ਚਲੋ ਜੋ ਵੀ ਆ ਹੁਣ ਮਿੱਟੀ ਪਾਈਏ, ਜੋ ਵੀ ਹੋ ਗਿਆ ਹੋ ਗਿਆ, ਹੁਣ ਅੱਗੇ ਤੋਂ ਧਿਆਨ ਰੱਖੀਏ ਤੇ ਉਹ ਚੰਗਾ ਵਾ।
ਹੂੰ।
ਕਿਉਂਕਿ ਏਦਾਂ ਫਿਰ ਸਾਰੇ ਪਰੇਸ਼ਾਨ ਹੁੰਦੇ ਆ। ਹੁਣ ਤੁਹਾਡੇ ਮੰਮੀ ਵੀ ਏਦਾਂ ਆਏ ਹੁਣ ਤੇ ਉਹਨਾਂ ਨੂੰ ਵੀ ਟੈਨਸ਼ਨ ਹੋਣੀ ਆ ਕਿ ਪਤਾ ਨੀ ਕੀ ਗੱਲ ਕਰਨੀ ਆ ਜਿੱਦਾਂ ਮੰਮੀ ਨੇ ਫੋਨ।
ਆਹੋ ਕਿ ਉਹਨੇ ਤੇ ਵਿਚਾਰੀ ਨੇ ਮੈਨੂੰ ਦੱਸਿਆ ਹੀ ਨਾ ਵੀ ਰਾਤ ਸਾਰੀ ਕਿੱਦਾਂ ਉਹਦੀ ਲੰਘੀ ਹੋਣੀ ਟੈਨਸ਼ਨ ਦੇ ਨਾਲ।
ਹਾਂ। ਹੋਰ ਕੇ ਧਿਆਨ ਹੋ ਜਾਂਦਾ ਵਾ ਭਾਵੇਂ ਜਿੱਦਾਂ ਮਰਜ਼ੀ ਆ।
ਚੱਲ ਹੁਣ ਗਾਂਹ ਤੋਂ ਬੰਦਾ ਧਿਆਨ ਰੱਖੇ, ਹੋਰ ਕੀ ਕਰਨਾ ਵਾ।
ਆਹੋ ਕੇ।
ਚੱਲ ਕੋਈ ਨੀ, ਕਰਦੇ ਆ ਕੋਈ ਨਾ ਕੋਈ,
ਹੂੰ
ਕਰਦੇ ਮੰਮੀ ਨਾਲ ਵੀ ਗੱਲ। ਆ ਜਾ ਫੇਰ ਕਰੀਏ।
ਆਹੋ ਮੰਮੀ ਨਾਲ ਕਰ ਲੈਣੇ। ਚੱਲ
ਚੱਲ ਆ ਜਾ ਫੇਰ ਕਰੀਏ ਗੱਲ।
ਚੱਲ ਇੱਥੇ ਆ ਜਾ ਭਾਬੀ।
ਹਾਂ, ਹੁਣ ਸੁਲਾ ਵੀ ਹੋ ਗਈ ਹੈ ਤੁਹਾਡੀ।
ਚੱਲ ਕੋਈ ਨੀ ਮੰਮੀ, ਹੁਣ ਅਸੀਂ ਅੰਦਰ ਇਹੋ ਗੱਲਾਂ ਕਰਨ ਡਏ ਸੀਗੇ ਵੀ ਲੜਾਈ ਤੇ ਲੱਸੀ ਜਿੰਨੀ ਮਰਜ਼ੀ ਵਧਾਈ ਜਾਓ, ਹੁਣ ਜੋ ਹੋ ਗਿਆ ਹੋ ਗਿਆ, ਹੁਣ ਅੱਗੇ ਤੋਂ ਧਿਆਨ ਰੱਖਾਂਗੇ, ਐਵੇਂ ਲੜਾਈ 'ਚ ਕੋਈ ਖੱਟੀ ਤਾਂ ਨਹੀਂ ਆ।
ਵੱਧ ਹੀ ਜਾਂਦੀ।
ਸ਼ੁਕਰ ਵਾ ਤੁਹਾਨੂੰ ਸਿਆਣਪ ਆ ਗਈ।
ਸਿਆਣਪ ਹੁਣ ਫਿਰ ਕੀ ਕਰਨਾ ਆਉਣੀ ਸੀਗੀ ਤੇ ਮੈਂ ਵੀ ਇਹੋ ਸੋਚਿਆ, ਉਹ ਵਿਚਾਰੀ ਇੰਨੀ ਟੈਨਸ਼ਨ 'ਚ ਰਾਤ ਆਈ ਤੇ ਗੱਲ ਕੱਖ ਵੀ ਨੀ ਤੇ ਰਹਿਣਾ ਫੇਰ ਉੱਥੇ ਹੀ।
ਉਹ ਹੂੰ
ਤੇ ਪਹਿਲਾਂ ਇਹੋ ਗੱਲ ਸੋਚ ਲੈਣੀ ਉਹਨੇ।
ਹੈ ਤੇ ਸਹੀ ਗਾ ਹੁਣ ਚੱਲ ਜੋ ਹੋ ਗਿਆ ਹੋ ਗਿਆ ਹੁਣ।
ਉਹ ਮੈਨੂੰ ਕਹਿਣ ਡਈ ਸੀ ਵੀ ਸੌ ਵਾਧੇ ਘਾਟੇ ਚੱਲ ਹੁੰਦੇ ਰਹਿੰਦੇ ਆ। ਏਦਾਂ ਹੁਣ ਤੇਰੀ ਮੰਮੀ ਆਈ, ਉਹਨੂੰ ਵਿਚਾਰੀ ਨੂੰ ਫਿਕਰ ਹੋ ਗਈ ਹੋਣੀ ਕਿ ਪਤਾ ਨੀ ਕੀ ਗੱਲ ਹੋਈ, ਕਿਉਂ ਸੱਦਿਆ ਮੈਨੂੰ ਫੋਨ ਲਾ ਕੇ।
ਹੂੰ।
ਤੇ ਏਦਾਂ ਟੈਨਸ਼ਨ ਹੀ ਹੁੰਦੀ ਆ। ਨਾਲੇ ਓਦਾਂ ਬੁਰੇ ਲੱਗੀਦਾ, ਆਂਢ ਗੁਆਂਢ ਜਦੋਂ ਵੇਂਹਦਾ, ਲੋਕੀ ਵੇਂਹਦੇ ਆ ਤੇ ਆਂਦੇ ਵੀ ਕੀ ਇਹਨਾਂ ਇਹ ਰੋਜ਼ ਮੇਲਾ ਲਾ ਛੱਡਦੀਆਂ।
ਟੈਨਸ਼ਨ ਤੇ ਹੁੰਦੀ ਆ, ਨਾਲੇ ਬੇਇੱਜ਼ਤੀ ਆ, ਉਹਨੂੰ ਵੀ ਹੁਣ ਅਸੀਂ ਸੱਦ ਕੇ ਲਾਮਾ ਦਿੱਤਾ ਤੇ ਉਹਨੂੰ ਵੀ ਉਹਦੀ ਵੀ ਤੇ ਬੇਇੱਜ਼ਤੀ ਆ ਨਾਲ।
ਆਹੋ। ਉਹੋ ਹੀ ਨਾ, ਉਹ ਮੈਂ ਇਹਨਾਂ ਨੂੰ ਕਹਿਣ ਡਈ ਕਿ ਆਪਾਂ ਵੀਰੇ ਨੂੰ ਵੀ ਰੋਜ਼ ਦਿਹਾੜੀ ਦੁਖੀ ਕਰਦੇ ਆ, ਉਹ ਵੀ ਵਿਚਾਰਾ ਟੈਨਸ਼ਨ ਲੈਂਦਾ ਵੀ ਇਹ ਸਾਰੀ ਦਿਹਾੜੀ ਇਹੋ ਕੁਛ ਕਰਦੀਆਂ ਰਹਿੰਦੀਆਂ।
ਆਹ। ਉਹਦਾ ਬੀਬੀ ਨੇ ਵੀ ਸਮਝਾਇਆ ਇਹਨੂੰ, ਸਾਰਿਆਂ ਸਮਝਾਇਆ ਤੇ ਨਹੀਂ ਸਮਝਦੀ ਹਾਰ ਕੇ।
ਨਹੀਂ ਆਖਿਆ ਤੇ ਹੁਣ ਬਥੇਰਾ, ਹੁਣ ਮੰਮੀ ਨੂੰ ਆਖਣਾ ਸੀ, ਹੋਰ ਕਿਹਨੂੰ ਆਖਣਾ ਸੀ? ਪਰ ਪਿੰਡ ਦੇ ਲੋਕਾਂ ਨੂੰ ਥੋੜੀ ਆਖਣਾ ਸੀ।
ਚੱਲ ਕੋਈ ਨੀ ਹੁਣ ਜੋ ਹੋ ਗਿਆ ਹੋ ਗਿਆ।
ਤਮਾਸ਼ਾ ਦਿਖਾ ਕੇ ਲੋਕਾਂ ਨੂੰ ਵਿਖਾ ਲੈਣਾ।
ਚੱਲ ਜੋ ਹੋ ਗਿਆ ਹੋ ਗਿਆ, ਹੁਣ ਮਿੱਟੀ ਪਾਓ ਗੱਲ ਤੇ।
ਸਲਾਹ ਨਾ ਰਿਹਾ ਕਰੋ ਬੀਬੀਆਂ ਧੀਆਂ ਇਸ ਤਰ੍ਹਾਂ ਵੀ ਏਦਾਂ ਨਹੀਂ ਕਰੀਦਾ ਹੁੰਦਾ, ਰਲ ਮਿਲ ਕੇ ਰਿਹਾ ਕਰੋ ਹੈਂ, ਐ ਪਿਆਰ ਮੁਹੱਬਤ ਦੇ ਨਾਲ। ਜਦੋਂ ਬਾਹਰੋਂ ਤੇਰਾ ਵੀਰ ਆਉਂਦਾ ਉਹਨੂੰ ਨਾ ਕੋਈ ਗੱਲ ਦੱਸਿਆ ਕਰੋ, ਉਹ ਟੈਨਸ਼ਨ 'ਚ ਰਹਿੰਦਾ ਫਿਰ ਹਰ ਇੱਕ
ਠੀਕ ਆ।
ਨਾਲੇ ਗੱਲ ਆਪਾਂ ਜਿਹੜੀ ਆ ਜਿੰਨੀ ਵਧਾਵਾਂਗੇ ਵੱਧਦੀ ਜਾਣੀ ਆ।
ਗੱਲ ਦਾ। ਲੱਸੀ ਦਾ ਤੇ ਲੜਾਈ ਦਾ ਕੋਈ ਵਧਾਉਣ ਵਧੀ ਜਾਣੀ ਆ ਤੇ ਬੁਰਿਆਂ ਲੱਗੀਦਾ ਵਾ। ਹੁਣ ਮੰਮੀ ਤਾਂ ਹੀ ਗੱਲ ਜਾਣੀ ਸੀ, ਉੱਥੋਂ ਤੱਕ ਤੇ ਚਲ ਗਈ ਆ।
ਚੱਲ ਕੋਈ ਨੀ, ਹੁਣ ਨੀ ਆਂਦੀ ਮੈਂ ਲੜਦੀ।
ਚੱਲ ਹੁਣ ਨਾ ਲੜੀ।
ਠੀਕ ਆ।
ਹਾਂ, ਇਹਨੇ ਆਪਣੇ ਘਰ ਚਲੀ ਗਿਆ ਜਾਂ ਚਲੀ ਜਾਣਾ ਵਾ, ਇਹਨੇ ਕਿਹੜਾ ਬਹਿ ਰਹਿਣਾ ਵਾ। ਤੇ ਤੂੰ ਵੀ ਧੀਏ ਸਿਆਣੀ ਬਣਿਆ ਕਰ, ਤੂੰ ਵੀ ਬਗਾਨੇ ਘਰ ਜਾਣਾ ਵਾ।
ਕੋਈ ਨੀ ਬੀਬੀ, ਅੱਗੇ ਤੋਂ ਧਿਆਨ ਰੱਖਾਂਗੇ।
ਆਹੋ ਧਿਆਨ ਰੱਖੀ ਪੁੱਤ, ਤੇਰੀ ਭਾਬੀ ਆ, ਚੱਲ ਕੋਈ ਗੱਲ ਨੀ, ਵਾਧਾ ਘਾਟਾ ਹੋ ਜਾਂਦਾ ਸੌ,
ਹਾਂਜੀ। ਹਾਂਜੀ।
ਘਰਾਂ 'ਚ ਕਈ ਗੱਲਾਂ ਹੋ ਜਾਂਦੀਆਂ ਵਾ।
ਚੱਲ ਕੋਈ ਨੀ, ਜਾਓ ਕੰਮ ਰ- ਕਰਿਆ ਕਰੋ ਰਲ ਮਿਲ ਕੇ।
ਹਾਂ।
ਅਸੀਂ ਤਾਂ ਹੁਣ ਬਾਹਰ ਦਾ ਵੇਖਣਾ ਹੁੰਦਾ, ਘਰ ਦਾ ਤਾਂ ਤੁਸੀਂ ਕਰਨਾ ਹੁੰਦਾ ਰਸੋਈ ਦਾ, ਤੇ ਫਿਰ ਜਦ ਤੁਸੀਂ ਲੜਦੀਆਂ ਤੇ ਫਿਰ ਸਾਨੂੰ ਵੀ ਖਿਝ ਚੜਦੀ ਏ।
ਹਾਂਜੀ। ਚਲੋ ਕੋਈ ਨੀ, ਚੱਲ ਆ ਹਰਮਨ ਕਰੀਏ ਕੋਈ ਰੋਟੀ ਪਾਣੀ।
ਚਲੋ ਹਾਂਜੀ।
ਸਤਿ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਕਿ ਤੁਹਾਨੂੰ ਸਾਡਾ Ghar Ghar Da Kalesh ਨਾਟਕ ਪਸੰਦ ਆਇਆ ਹੋਵੇਗਾ। ਅਸੀਂ ਹੁਣ ਅੱਗੇ ਹੋਰ ਨਵਾਂ ਵਧੀਆ ਕੰਟੈਂਟ ਲੈ ਕੇ ਤੁਹਾਡੇ ਅੱਗੇ ਆਵਾਂਗੇ।
ਇਹ ਆਪਾਂ ਇੱਥੇ ਹੀ ਖਤਮ ਕਰ ਦਿੱਤਾ। ਇਹਨੂੰ ਆਪਾਂ ਹੁਣ ਵੀਡੀਓ ਨੂੰ ਇੱਥੇ ਖਤਮ ਕਰਕੇ ਤੇ ਹੁਣ ਗਾੜੀ ਕੋਈ ਨਵੀਂ ਵੀਡੀਓ ਸ਼ੁਰੂ ਕਰਾਂਗੇ, ਕੋਈ ਨਵਾਂ ਕੰਟੈਂਟ ਹੁਣ ਸ਼ੁਰੂ ਕਰਾਂਗੇ। ਤੇ ਤੁਸੀਂ ਸਾਰੇ ਜਾਣੇ ਦੱਸਿਓ ਉਸ ਤਰ੍ਹਾਂ ਕਮੈਂਟ ਕਰਕੇ ਵੀ ਵੀ ਕਿਹੜੇ ਬੇਸ ਤੇ ਸਾਨੂੰ ਬਣਾਉਣਾ ਚਾਹੀਦਾ ਤੇ ਕਿਹੜਾ ਕੰਟੈਂਟ ਜਿਹੜਾ ਗਾੜੀ ਹੁਣ ਸ਼ੁਰੂ ਕਰੀਏ।
ਤੁਸੀਂ ਇਹ ਵੀ ਦੱਸਿਓ ਕਿ ਤੁਹਾਨੂੰ ਸਾਡੀ ਐਕਟਿੰਗ ਕਿੱਦਾਂ ਦੀ ਲੱਗੀ, ਕਿਵੇਂ ਪਸੰਦ ਆਇਆ ਕਿ ਨਹੀਂ ਆਇਆ। ਫਿਰ ਅਸੀਂ ਉਸ ਹਿਸਾਬ ਨਾਲ ਅੱਗੇ ਆਪਣੇ ਵਿੱਚ ਥੋੜਾ ਥੋੜਾ ਬਦਲਾਵ ਕਰਾਂਗੇ। ਜੇ ਤੁਹਾਨੂੰ ਜੋ ਤੁਹਾਨੂੰ ਨਹੀਂ ਪਸੰਦ ਆਇਆ ਉਹ ਵੀ ਸਾਨੂੰ ਦੱਸੋ ਤੇ ਅਸੀਂ ਅੱਗੇ ਹੋਰ ਵਧੀਆ ਕਰਾਂਗੇ। Thank you ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।